ਪਰ Dam ਤਾਂ ਇਸੇ ਗੱਲ ਲਈ ਤਾਂ ਬਣਿਆ ਕਿ ਹੜ੍ਹ ਰੋਕਣੇ।
ਹੜ੍ਹ ਰੋਕਣੇ ਆ।
ਹੁਣ Dam ਕਰਕੇ ਹੜ੍ਹ ਆ ਰਹੇ ਨੇ, ਕਿੰਨੀ ਅਨਹੋਣੀ ਚੀਜ਼ ਹੈ। ਉਹ ਜਿਹੜੀ ਵੱਡੀ ਮਿਸਮੈਨੇਜਮੈਂਟ ਹੈ, ਜਿਹੜੀ ਕਿ ਹੁਣ ਸਮਝ ਨਹੀਂ ਆਉਂਦੀ ਕਿ ਕਿਵੇਂ ਹੋ ਗਈ, ਕਿਉਂਕਿ ਹੁਣ ਤੁਹਾਡੇ ਕੋਲ ਵੈਦਰ ਫੋਰਕਾਸਟਿੰਗ ਬੜਾ ਐਕੂਰੇਟ ਹੈ।
ਬਹੁਤ, ਹਾਂ।
ਤੁਹਾਡੇ ਕੋਲ ਸੈਟਲਾਈਟ ਹੈ, ਉਸ ਹਿਸਾਬ ਨਾਲ ਇਹ ਕਿੰਨਾ ਕੁ ਔਖਾ ਕੰਮ ਹੈ ਕਿ ਪ੍ਰੈਡਿਕਟ ਕਰਨਾ ਕਿ ਅੱਜ ਕਿੰਨੀ ਕੁ ਰੇਨ ਹੋਏਗੀ ਦਾ ਅੰਦਾਜ਼ੇ ਨਾਲ, ਤੇ ਓਨੀ ਕੁ ਕਪੈਸਿਟੀ Dam ਦੀ ਖਾਲੀ ਰੱਖਣਾ। ਸੈਂਟਰਲ ਗਵਰਨਮੈਂਟ ਹੈ ਹੀ ਸ਼ਰਾਰਤੀ, ਉਹ ਚਾਹੁੰਦੇ ਕੋਈ ਨਾ ਕੋਈ ਸੁਲਝਾਉਣ ਦੀ ਜਗ੍ਹਾ ਕੋਈ ਉਲਝਾਓ ਚੀਜ਼ਾਂ। ਜਿਹੜਾ ਅਸੀਂ ਰਿਵਰ ਦੇ ਸਭ ਤੋਂ ਉਪਜਾਊ ਏਰੀਆ ਹੁੰਦਾ ਹੈ, ਉਹ ਤੇ ਕਿਸਾਨ ਖੇਤੀ ਕਰਨ ਲੱਗ ਪੈਂਦੇ, ਨਾਲ ਆਪਣੇ ਘਰ ਬਣਾ ਲੈਂਦੇ ਆ, ਭੁੱਲ ਜਾਂਦੀ, ਇੱਕ ਜਨਰੇਸ਼ਨ ਭੁੱਲ ਜਾਂਦੀ ਹੈ। ਉਹ ਬਜ਼ੁਰਗ ਕਹਿੰਦੇ ਰਹਿ ਜਾਂਦੇ ਕਿ ਭਾਈ ਇੱਥੇ ਆਓ, ਕੋਈ ਮੰਨਦਾ ਨਹੀਂ ਹੈ। ਚੋਆਂ ਨੂੰ ਬੰਦ ਕਰਕੇ, ਨੈਚੁਰਲ ਫਲੋ ਕਰਕੇ, ਉਹ ਤੁਸੀਂ ਸਾਰਾ ਜਿੱਧਰ ਕਰ ਰਹੇ ਹੋ ਔਰ ਉਹ ਨੈਰੋ ਕਰ ਰਹੇ ਹੋ ਇਨਕਰੋਚਮੈਂਟ, ਉਹ ਵੀ ਵੱਡਾ ਕਰ ਰਿਹਾ। ਇੱਕ ਅਚਾਨਕ Dam ਦੇ ਖੋਲ੍ਹ ਦਿਓ, ਔਰ ਉਦੋਂ ਜਦੋਂ ਬਾਰਿਸ਼ ਆਲਰੇਡੀ ਹੋ ਰਹੀ ਹੋਵੇ, ਜਦੋਂ ਚੋਅ ਭਰੇ ਹੋਣ, ਉਹਦੇ ਨਾਲ ਦਰਿਆ ਦਾ ਪਾਣੀ ਰਲ ਜਾਏ, ਫਿਰ ਨੁਕਸਾਨ ਹੁੰਦਾ ਹੈ। ਸਾਡਾ ਕੰਮ ਇਹ ਹੈ ਕਿ ਫਲੱਡ ਆ ਨਹੀਂ ਸਕਦੇ। ਇਹ Dam ਦਾ ਲੌਜਿਕ ਹੈ। ਜੇ Dam ਹੈ ਤਾਂ ਫਲੱਡ ਆਏ ਕਿੱਦਾਂ? You have to answer it. ਇਹ ਐਡੀ ਵੱਡੀ ਫੇਲਿਅਰ ਨੂੰ ਆਨਸਰ ਕਰਨ ਦੇ ਬਜਾਏ ਇਹ ਕਹੀ ਜਾਣਾ ਕਿ ਸਟੇਟ ਕਰਦੇ, ਇਹਦਾ ਮਤਲਬ ਤੁਸੀਂ ਕੁਛ ਨਹੀਂ ਕੀਤਾ।
Babushahi Times ਸਭ ਦਾ ਸਵਾਗਤ ਹੈ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਬਹੁਤ ਤਬਾਹੀ ਹੋਈ ਹੈ, ਲੱਖਾਂ ਲੋਕ ਪ੍ਰਭਾਵਿਤ ਨੇ, ਫਸਲਾਂ ਪ੍ਰਭਾਵਿਤ ਨੇ, ਪੰਜਾਬ ਦਾ ਆਮ ਜਨਜੀਵਨ ਪ੍ਰਭਾਵਿਤ ਹੈ। ਵੈਸੇ ਤਾਂ ਗੁਆਂਢੀ ਪਹਾੜੀ ਸੂਬਿਆਂ 'ਚ ਵੀ ਤਬਾਹੀ ਬਹੁਤ ਹੋਈ ਹੈ ਤੇ 1988 ਤੋਂ ਬਾਅਦ ਪਹਿਲੇ ਵੱਡੇ ਹੜ੍ਹ ਆਏ ਨੇ। 1988 ਵੀ ਅਜੇ ਬਹੁਤ ਸਾਰੇ ਲੋਕਾਂ ਨੂੰ ਚੇਤੇ 'ਚ ਹੈ, ਸਾਨੂੰ ਵੀ ਹੈਗਾ। ਤੇ ਇਸ ਤਬਾਹੀ ਦੇ, ਹੜ੍ਹਾਂ ਦੇ ਬਹੁਤ ਸਾਰੇ ਪਹਿਲੂ ਨੇ। ਇਹ ਹੜ੍ਹਾਂ ਦੇ ਕਾਰਨ ਤੋਂ ਲੈ ਕੇ ਤੇ ਨੁਕਸਾਨ ਤੱਕ ਤੇ ਫਿਰ ਉਹ ਤੋਂ ਬਾਅਦ ਰੀਹੈਬਿਲਿਟੇਸ਼ਨ, ਮੁੜ ਵਸੇਬੇ ਤੱਕ ਬਹੁਤ ਸਾਰੇ ਸਵਾਲ ਨੇ ਜੁੜੇ ਹੋਏ ਤੇ ਬਹੁਤ ਹਜ਼ਾਰਾਂ ਲੋਕ ਉਹਦੇ ਚਲੋ ਇੱਕ ਦੂਜੇ ਦੀ ਮਦਦ ਵੀ ਕਰਨ ਲੱਗੇ ਹੋਏ ਨੇ। ਪੰਜਾਬੀ ਇੱਕ ਦੂਜੇ ਨਾਲ ਮੋਢਾ ਮੋਢਾ ਜੋੜ ਕੇ ਵੀ ਖੜ੍ਹੇ ਨੇ। ਤੇ ਹੜ੍ਹਾਂ ਦੇ ਕਾਰਨ ਤੇ ਉਹਨਾਂ ਦੇ ਇਸ ਵੇਲੇ ਦੀ ਪੋਜੀਸ਼ਨ ਬਾਰੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਰਾਜਵਿੰਦਰ ਸਿੰਘ ਬੈਂਸ, ਜਿਹੜੇ ਕਿ ਬਹੁਤ ਨਾਮਵਰ ਐਡਵੋਕੇਟ ਨੇ, ਲਾਇਰ ਨੇ, ਹਿਊਮਨ ਰਾਈਟ ਐਕਟਿਵਿਸਟ ਨੇ ਤੇ ਲੰਮੇ ਸਮੇਂ ਤੋਂ ਹਿਊਮਨ ਰਾਈਟਸ ਦੇ ਇਸ਼ੂਜ਼ ਦੇ ਨਾਲ, ਹਿਊਮਨ ਰਾਈਟਸ ਦੇ ਮੁੱਦਿਆਂ ਦੇ ਨਾਲ ਜਿਹੜਾ ਉਹਨਾਂ ਦੇ ਜੁੜੇ ਹੋਏ ਨੇ, ਬਹੁਤ ਸਾਰੇ ਕੇਸ ਇਹਨਾਂ ਨੇ ਲੜੇ ਨੇ। ਤੇ Floods ਦਾ, ਹੜ੍ਹਾਂ ਦਾ ਮਸਲਾ ਇੱਕ ਕਿਸੇ ਨਾ ਕਿਸੇ ਪੱਖੋਂ, ਕੁਝ ਐਸਪੈਕਟਸ ਪੱਖੋਂ ਮਨੁੱਖੀ ਅਧਿਕਾਰਾਂ ਨਾਲ ਵੀ ਜੁੜਿਆ ਹੋਇਆ ਹੈ, ਹਿਊਮਨ ਰਾਈਟਸ ਨਾਲ ਜੁੜਿਆ ਹੋਇਆ ਹੈ, ਸਰਕਾਰਾਂ ਦੇ ਰੋਲ ਨਾਲ ਜੁੜਿਆ ਹੋਇਆ, ਮਸ਼ੀਨਰੀ ਦੇ ਸਰਕਾਰੀ ਦੇ ਰੋਲ ਨਾਲ ਜੁੜਿਆ ਹੋਇਆ। ਇਸ ਕਰਕੇ ਇਹਨਾਂ ਨਾਲ ਗੱਲਬਾਤ ਕਰਨੀ ਜ਼ਰੂਰੀ ਹੈ। ਬੈਂਸ ਸਾਹਿਬ, ਤੁਸੀਂ ਵੈਸੇ ਤਾਂ ਜਿਹੜੇ ਪਾਣੀ, ਦਰਿਆਈ ਪਾਣੀਆਂ ਦੇ ਤਾਂ ਮੁਹਾਰਤ ਹੈਗੀ ਤੁਹਾਨੂੰ, ਅੰਕੜੇ ਵੀ ਸਾਰੇ ਹੈਗੇ, ਪੰਜਾਬ ਦਾ ਕੀ ਹੋਇਆ ਉਹ ਤਾਂ ਸਾਰੇ ਹੈਗੇ, ਪਰ ਉਹ ਮਸਲਾ ਅਲੱਗ ਹੈ। ਵੈਸੇ ਇਸ ਵੇਲੇ ਤੁਹਾਨੂੰ ਕੀ ਜੋ ਹੜ੍ਹ ਆਏ ਹੈ, ਮੋਟੇ ਤੌਰ ਤੇ ਤੁਹਾਨੂੰ ਕੀ ਪ੍ਰਭਾਵ ਹੈ, ਕੀ ਹੋਇਆ?
ਚਲੋ, ਮੀਂਹ ਤਾਂ ਜ਼ਿਆਦਾ ਵਰ੍ਹਿਆ, ਇਹ ਤਾਂ ਗੱਲ ਠੀਕ ਹੈ, ਪਰ Dam ਤਾਂ ਇਸੇ ਗੱਲ ਲਈ ਤਾਂ ਬਣੇ ਆ ਕਿ ਹੜ੍ਹ ਰੋਕਣੇ।
ਹੜ੍ਹ ਰੋਕਣੇ ਆ।
ਹੁਣ Dam ਕਰਕੇ ਹੜ੍ਹ ਆ ਰਹੇ ਨੇ, ਕਿੰਨੀ ਅਨਹੋਣੀ ਚੀਜ਼ ਹੈ। ਹਾਂ। ਜਦੋਂ Dam ਸ਼ੁਰੂ ਕੀਤੇ ਸੀ, ਜਦ ਡੈਮਸ ਦੀ ਜੋ ਡਿਜ਼ਾਈਨ ਸੀ, ਸਭ ਤੋਂ ਵੱਡਾ ਫਾਇਦਾ ਇਹ ਸੀ ਕਿ ਇੱਕ ਤਾਂ ਹੜ੍ਹ ਬੰਦ ਹੋਣਗੇ ਜਿਹੜੇ ਹਰ ਸਾਲ ਹੁੰਦੇ ਸੀ। ਹਾਂ। ਪੰਜਾਬ
ਵੀ ਕੰਟਰੋਲ ਪਾਣੀ ਕਰ ਲਾਂਗੇ ਤੇ
ਇਹ ਹੜ੍ਹਾਂ ਦੀ ਧਰਤੀ ਕਰਕੇ ਹੀ ਉਪਜਾਊ ਹੈ। ਹਾਂ। ਹੜ੍ਹਾਂ ਦੇ ਮਾਰ ਥੱਲੇ ਵੀ ਰਹਿੰਦਾ ਸੀ। ਤੇ ਜਦੋਂ ਵੱਡੇ ਵੱਡੇ Dam ਬਣੇ ਪਾਕਿਸਤਾਨ ਦੇ ਆ ਹਿੰਦੁਸਤਾਨ ਦੇ ਚ, ਸਭ ਤੋਂ ਵੱਡਾ ਫਾਇਦਾ ਇਹ ਨਜ਼ਰ ਆ ਰਿਹਾ ਸੀ ਕਿ ਚਲੋ ਬਿਜਲੀ ਬਣੇਗੀ, ਪਾਣੀ ਸਿੰਚਾਈ ਲਈ ਨਹਿਰਾਂ ਭਰੀਆਂ ਰਹਿਣਗੀਆਂ, ਮਗਰ ਸਭ ਤੋਂ ਸੀ ਜਿਹੜੇ ਹਰ ਬਰਸਾਤਾਂ 'ਚ ਹੜ੍ਹ ਆਉਂਦੇ ਸੀ, ਉਹ ਹੜ੍ਹ ਵੀ ਬੰਦ ਹੋ ਜਾਣਗੇ। ਔਰ ਕਿਸੇ ਨਜ਼ਰ ਨਾਲ ਹੜ੍ਹ ਬੰਦ ਵੀ ਹੋਏ। ਉਹੋ ਜਿਹੇ ਹੜ੍ਹ ਅਸੀਂ ਹੁਣ ਦੇਖਦੇ ਨਹੀਂ, ਇਹ ਤਾਂ ਹੁਣ ਬਹੁਤ ਸਾਲਾਂ ਬਾਅਦ ਆਇਆ ਕਿ ਅੱਗੇ ਹਰ ਸਾਲ ਹੀ ਇੱਦਾਂ ਦੇ ਹੜ੍ਹ ਹੁੰਦੇ ਸੀ ਕਿ ਜਿਹੜੀਆਂ ਲੜਾਈਆਂ ਹੀ ਬੰਦ ਹੋ ਜਾਂਦੀਆਂ ਸੀ। ਹਾਂ। ਮੁਗਲਾਂ ਵੇਲੇ ਵੀ, ਉਸ ਤੋਂ ਪਹਿਲਾਂ ਵੀ ਬਰਸਾਤਾਂ ਵੇਲੇ ਇਸ ਏਰੀਆ ਨੂੰ ਕ੍ਰਾਸ ਕਰਨਾ ਬੜਾ ਔਖਾ ਸੀ। ਹਾਂ। ਸਾਡੀ ਉਮਰ ਵੇਲੇ ਵੀ ਬੱਸਾਂ ਬੁੱਸਾਂ ਸਭ ਬੰਦ ਹੋ ਜਾਂਦੀਆਂ ਸੀ, ਹੁਣ ਸ਼ੁਰੂ ਹੋਇਆ ਜਿਹੜਾ ਵੱਡੇ ਵੱਡੇ ਬੰਦ। ਸੋ ਜਿਹੜੇ ਹੜ੍ਹ ਹੈ ਨਾ, ਜਿਹੜੇ ਹਿਮਾਲਿਆ ਦੇ ਨਾਲ ਨਾਲ ਜਿਹੜੀ ਸ਼ਿਵਾਲਿਕ ਹੈ, ਇੱਥੇ ਹੜ੍ਹ ਤਾਂ ਇਹ ਸੁਭਾਵਿਕ ਹੀ ਹੈ।
ਕੁਦਰਤੀ ਫੀਨੋਮਨਾ ਹੈ, ਆਉਣਾ ਹੀ ਹੈ।
ਪਾਣੀ ਪੈਣਾ ਹੈ, ਉਹ ਪਾਣੀ ਇੱਧਰ ਹੀ ਆਉਣਾ। ਔਰ ਇਸੇ ਕਰਕੇ ਸਾਡੇ ਦਰਿਆ ਹਮੇਸ਼ਾ ਹੀ ਬਰਫਾਂ ਦਾ ਪਾਣੀ ਫਿਰ ਇੱਥੇ ਆਉਂਦਾ ਹੈ। ਅਸੀਂ ਗਿਫਟ ਹੀ ਹੈ। ਹਾਂਜੀ। ਸੋ ਇਹ ਹੜ੍ਹ ਉੱਦਾਂ ਇਹ ਅਭਿਸ਼ਾਪ ਨਹੀਂ ਹੈ, ਇਹ ਪਾਰਟ ਆਫ the gift ਹੀ ਹੈ ਕਿ ਜਿਨ੍ਹਾਂ ਕਰਕੇ ਅਸੀਂ ਜੀ ਰਹੇ ਹਾਂ, ਜਿਨ੍ਹਾਂ ਕਰਕੇ ਸਿਵਲਾਈਜੇਸ਼ਨ ਹੋਈ, ਇੰਡਸ ਵੈਲੀ ਸਿਵਲਾਈਜੇਸ਼ਨ ਹੀ ਹੜ੍ਹਾਂ ਕਰਕੇ ਆਈ ਹੈ, ਹੜ੍ਹਾਂ ਕਰਕੇ ਉਪਜਾਊ ਹੋਈ ਹੈ ਜ਼ਮੀਨ, ਉਹਨਾਂ ਕਰਕੇ ਪਲੇਨ ਉੱਥੇ ਹੋਇਆ।
ਆਬਾਦੀ ਉੱਥੇ ਹੋਈ ਜਿੱਥੇ ਪਾਣੀ ਸੀ।
ਸੋ ਇਸ ਕਰਕੇ ਹੜ੍ਹਾਂ ਨੂੰ ਇੱਕ ਤਾਂ ਉਸ ਨਜ਼ਰੀਏ ਨਾਲ ਦੇਖੋ ਕਿ ਇਹ ਹੈ ਤਾਂ ਗਿਫਟ ਹੀ। ਹਾਂ। ਮਗਰ ਮਿਸਮੈਨੇਜਮੈਂਟ ਤਾਂ ਹਰ ਚੀਜ਼ ਦੀ ਹੋ ਸਕਦੀ। ਹਾਂ। ਉਹ ਜਿਹੜੀ ਵੱਡੀ ਮਿਸਮੈਨੇਜਮੈਂਟ ਹੈ, ਜਿਹੜੀ ਕਿ ਹੁਣ ਸਮਝ ਨਹੀਂ ਆਉਂਦੀ ਕਿ ਕਿਵੇਂ ਹੋ ਗਈ, ਕਿਉਂਕਿ ਹੁਣ ਤੁਹਾਡੇ ਕੋਲ ਵੈਦਰ ਫੋਰਕਾਸਟਿੰਗ ਬੜਾ ਐਕੂਰੇਟ ਹੈ।
ਬਹੁਤ, ਹਾਂ।
ਤੁਹਾਡੇ ਕੋਲ ਸੈਟਲਾਈਟਸ ਹੈ, ਆਰਟੀਫੀਸ਼ੀਅਲ ਰੇਨਸ ਵੀ ਕਰ ਸਕਦੇ ਹੋ, ਕੰਟਰੋਲ ਵੀ ਕਰ ਸਕਦੇ ਹੋ। ਉਸ ਹਿਸਾਬ ਨਾਲ ਇਹ ਕਿੰਨਾ ਕੁ ਔਖਾ ਕੰਮ ਹੈ ਕਿ ਪ੍ਰੈਡਿਕਟ ਕਰਨਾ ਕਿ ਅੱਜ ਕਿੰਨੀ ਕੁ ਰੇਨ ਹੋਏਗੀ ਦਾ ਅੰਦਾਜ਼ੇ ਨਾਲ, ਤੇ ਓਨੀ ਕੁ ਕਪੈਸਿਟੀ Dam ਦੀ ਖਾਲੀ ਰੱਖਣਾ।
ਇਸ ਵਾਰੀ ਤਾਂ ਬਹੁਤ ਪਹਿਲਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਬਹੁਤ ਜ਼ਿਆਦਾ ਬਾਰਿਸ਼ ਹੋਏਗੀ, ਬਰਸਾਤ।
ਅੱਛਾ, ਹੁਣ Dam ਐਡਾ ਵੱਡਾ ਹੈ, ਇਹ ਤਾਂ ਹੈ ਨਹੀਂ ਕਿ ਛੋਟੀ ਕਪੈਸਿਟੀ ਹੈ ਕਿ ਮਾੜਾ ਜਿਹਾ ਮੀਂਹ ਆਇਆ ਤਾਂ ਹੜ੍ਹ ਆ ਗਿਆ।
ਐਡਾ ਵੱਡਾ Dam ਹੈ ਉਹ, ਔਰ ਉਹ ਇੰਨੇ ਹਜ਼ਾਰਾਂ ਏਕੜ ਜ਼ਮੀਨ ਦਾ ਪਾਣੀ ਉਹ ਲੈ ਸਕਦਾ ਹੈ, ਲੱਖਾਂ ਲੱਖਾਂ ਟਨ। ਤੇ ਉਸ ਕਰਕੇ ਤੁਹਾਡੀ ਜਿਹੜੀ ਛੱਡਣ ਦਾ ਹੈ, ਕਿਉਂਕਿ ਹੜ੍ਹ ਤਾਂ ਤਾਂ ਹੈ ਜੇ ਸਡਨਲੀ ਜ਼ਿਆਦਾ ਛੱਡੋ, Otherwise ਤਾਂ ਰੂਟੀਨ ਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੈ।
Suddenly।
ਤੇ ਜੇ ਇਹ ਬਿਲਕੁਲ ਮੈਨ ਮੇਡ ਉਸ ਤਰ੍ਹਾਂ ਫੇਲਿਅਰ ਹੈ ਕਿ ਠੀਕ ਹੈ ਪਾਣੀ ਬਹੁਤ ਆਇਆ, ਮਗਰ ਸਭ ਨੂੰ ਪਤਾ ਹੀ ਸੀ ਕਿ ਇਸ ਵਾਰ ਬਾਰਿਸ਼ ਅੱਛੀ ਹੋਣੀ, ਤੁਹਾਡੇ।
ਜਾਣਾ ਹੋਣੀ।
ਸੋ ਜਿਹੜਾ ਤੋਂ ਮੇਜਰ ਫੇਲਿਅਰ ਹੈ ਉਹ ਕਿਉਂ, ਉਹ ਭਾਖੜਾ ਬਿਆਸ ਮੈਨੇਜਮੈਂਟ ਦੀ ਫੇਲਿਅਰ ਹੀ ਹੈ ਜਾਂ ਸਾਡੀ ਵੈਦਰ ਫੋਰਕਾਸਟਿੰਗ ਜਿਹੜਾ ਡਿਪਾਰਟਮੈਂਟ ਹੈ ਗਵਰਨਮੈਂਟ ਆਫ ਇੰਡੀਆ ਦਾ, ਕਿ ਤੁਹਾਨੂੰ ਬਿਲਕੁਲ ਅੰਦਾਜ਼ਾ ਨਹੀਂ ਲੱਗ ਸਕਦਾ ਕਿ ਤੁਸੀਂ ਪਾਣੀ ਕਿਸ ਤਰ੍ਹਾਂ ਛੱਡਣਾ। ਤੁਹਾਡੇ ਕੋਲ ਸਿੱਧੀ ਕਪੈਸਿਟੀ ਹੈ ਕਿ ਬਈ ਇੱਕ ਬਾਲਟੀ ਦੀ ਇੰਨੀ ਕਪੈਸਿਟੀ ਹੈ, ਇੰਨਾ ਉਹਦੇ 'ਚ ਪਾਣੀ ਭਰਨਾ, ਉਨਾ ਛੱਡੀ ਜਾਣਾ। ਹੌਲੀ ਹੌਲੀ ਛੱਡੋਗੇ ਤਾਂ ਕੋਈ ਹੜ੍ਹ ਨਹੀਂ, ਤੇਜ਼ੀ ਨਾਲ ਛੱਡੋਗੇ ਤਾਂ ਹੜ੍ਹ ਆਉਣੇ ਹੀ ਆਉਣੇ।
ਤੁਹਾਡਾ ਮਤਲਬ ਵੀ ਜੇ ਉਹ ਪਹਿਲਾਂ ਜਿਹੜਾ ਇੰਨਾ ਲੰਮਾ ਡਿਊਰੇਸ਼ਨ ਸੀ, ਕਿਉਂਕਿ 3-4 ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀਗਾ।
ਬਿਲਕੁਲ।
ਤੇ ਵੀ ਜੇ ਉਹ ਉਦੋਂ ਉਹ ਕਪੈਸਿਟੀ ਖਾਲੀ ਕਰਦੇ ਰਹਿੰਦੇ ਤਾਂ ਇੱਕਦਮ ਨਹੀਂ ਸੀ ਹੋਣਾ, ਫਿਰ ਫਲੱਡ ਵਾਲੀ ਸਿਚੁਏਸ਼ਨ ਤੋਂ ਬਚਿਆ ਜਾ।
ਠੀਕ ਹੈ, ਥੋੜ੍ਹਾ ਜਿਹਾ ਦੇਖੋ, ਇਹ ਬੈਲੈਂਸ ਹੈ। ਤੁਸੀਂ ਜਲਦੀ ਖਤਮ ਨਹੀਂ ਕਰਨਾ, ਖਰੇ ਮੀਂਹ ਨਾ ਹੀ ਪਵੇ।
ਹਾਂ, ਇਹ ਵੀ ਹੈ।
Dam ਖਾਲੀ ਰਹਿ ਗਿਆ, ਤੁਹਾਡੀ ਗਰਮੀਆਂ 'ਚ ਪ੍ਰੋਬਲਮ ਆਏਗੀ। ਦੇਖੋ, ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਕਰ ਰਿਹਾ Dam ਨੂੰ, ਉਹਨੂੰ ਦੋ ਧਿਆਨ ਰੱਖਣੇ ਪੈਣੇ ਕਿ ਕਿੰਨੀ ਕੁ ਅਸ਼ੋਰਡ ਰੇਨ ਹੋਣੀ। ਕਈ ਵਾਰੀ ਤੁਸੀਂ Dam ਪਹਿਲਾਂ ਖਾਲੀ ਕਰਕੇ ਬਹਿ ਜਾਓ ਤੇ ਬਾਅਦ 'ਚ ਖਾਲੀ ਰਹਿ ਜਾਏ, ਤੇ ਫਿਰ ਤੁਹਾਨੂੰ ਸਰਦੀਆਂ ਅਗਲੀ ਮਈ ਤੱਕ ਕਿੰਨੀ ਤਕਲੀਫ ਹੋਏਗੀ।
ਪਾਵਰ ਵੀ ਹੈ।
ਇਹ ਜਿਹੜਾ ਬੈਲੈਂਸ ਹੈ, ਇਹ ਆਰਟ ਵੀ ਹੈ, ਇਹ ਸਾਇੰਟੀਫਿਕ ਵੀ ਹੈ, ਪਰ ਇਸ ਬਹੁਤ ਜ਼ਿਆਦਾ ਤੁਹਾਡੇ ਪ੍ਰੈਡਿਕਸ਼ਨ ਤੇ ਡਿਪੈਂਡ ਕਰਦਾ ਜਿਹੜਾ ਵੈਦਰ ਪ੍ਰੈਡਿਕਸ਼ਨ। ਹੁਣ ਇਸ ਵਾਰ ਜਿਹੜਾ ਵੈਦਰ ਪ੍ਰੈਡਿਕਸ਼ਨ ਰੀਜ਼ਨੇਬਲੀ ਸਭ ਨੂੰ ਪਤਾ ਸੀ ਕਿ ਮੌਨਸੂਨ ਅੱਛੀਆਂ ਹੋਣੀਆਂ, ਤੇ ਜੇ ਤੁਸੀਂ ਉਸ ਹਿਸਾਬ ਨਾਲ ਪਲੈਨਿੰਗ ਕਰਦੇ ਤਾਂ ਕੋਈ ਇਦਾਂ ਦਾ ਫਲੱਡ ਨਹੀਂ ਸੀ ਆ ਸਕਦਾ।
ਹੁਣ ਤਾਂ ਇਹ ਵੀ ਹੈਗਾ ਵੀ ਕਦੋਂ ਕਿੰਨੀ ਬਾਰਿਸ਼ ਹੋਣੀ ਹੈ, ਕਿ ਹੈਵੀ ਹੋਣੀ ਹੈ, ਰੈੱਡ ਅਲਰਟ ਹੈ, ਉਹ ਸਾਰਾ ਉਹ ਵੀ ਹਫ਼ਤਾ ਪਹਿਲਾਂ ਆ ਹੀ ਜਾਂਦਾ ਲਗਭਗ।
ਅੱਛਾ, ਫਿਰ ਤੁਹਾਨੂੰ ਕੰਟੂਰਸ ਮੈਪ ਹੈ, ਤੁਹਾਨੂੰ ਇਹ ਵੀ ਪਤਾ ਕਿ ਪਾਣੀ ਜੇ ਇੰਨਾ ਹੋਏਗਾ ਜਾਂ ਇੰਨਾ ਛੱਡਾਂਗੇ ਤਾਂ ਕਿਹੜੇ ਏਰੀਆ ਤੱਕ ਜਾਏਗਾ। ਉਸ ਏਰੀਆ ਨੂੰ ਇਵੈਕੂਏਟ ਕਰ ਸਕਦੇ ਸੀ, ਦੱਸ ਸਕਦੇ ਸੀ, ਛੱਡ ਸਕਦੇ ਸੀ। ਸੋ ਤੁਸੀਂ ਉਹ ਪੰਜਾਬ ਗਵਰਨਮੈਂਟ ਦੀ ਫੇਲਿਅਰ ਹੈ। ਇੱਕ ਪਾਸੇ ਤਾਂ ਭਾਖੜਾ ਬਿਆਸ ਮੈਨੇਜਮੈਂਟ ਤੇ ਸੈਂਟਰਲ ਜਿਹੜਾ ਫੋਰਕਾਸਟਿੰਗ ਦੀ ਫੇਲਿਅਰ ਹੈ, ਵੈਸੇ ਫੋਰਕਾਸਟਿੰਗ ਫੇਲਿਅਰ ਨੂੰ ਤਾਂ ਫੋਰਕਾਸਟ ਕਰ ਰਹੇ ਸੀ, ਇਹਨਾਂ ਨੇ ਉਹਦਾ ਫੋਰਕਾਸਟ ਐਕਟ ਨਹੀਂ ਕੀਤਾ, ਉਹ ਬਿਆਸ
ਉਹਨਾਂ ਦਾ ਕਰੀ ਜਾ ਰਹੇ ਸੀ। ਕੀਤਾ ਜਾਂ ਕੋਆਰਡੀਨੇਸ਼ਨ।
ਕੋਆਰਡੀਨੇਸ਼ਨ ਤਾਂ ਹੋ ਹੀ ਨਹੀਂ ਸਕਦੀ, ਪਹਿਲਾਂ ਲੜ ਰਹੇ ਸੀ। ਇਹ ਲੜਾਈ ਦਾ
ਇਹ ਵੀ ਮਸਲਾ ਹੈ ਨਾ, ਸੈਂਟਰ ਸਟੇਟ ਜਿਹੜੀ ਲੜਾਈ,
ਕੋਈ ਟਰਸਟ ਹੀ ਨਹੀਂ ਹੈ। ਸੈਂਟਰ ਪੰਜਾਬ ਗਵਰਨਮੈਂਟ ਨੂੰ ਬਿਲਕੁਲ ਟਰਸਟ ਨਹੀਂ ਹੈ ਮੈਨੇਜਮੈਂਟ ਤੇ, ਬਿਆਸ ਮੈਨੇਜਮੈਂਟ ਤੇ, ਭਾਖੜਾ ਬਿਆਸ ਮੈਨੇਜਮੈਂਟ ਤੇ। ਸੈਂਟਰਲ ਗਵਰਨਮੈਂਟ ਹੈ ਹੀ ਸ਼ਰਾਰਤੀ, ਉਹ ਚਾਹੁੰਦੇ ਕੋਈ ਨਾ ਕੋਈ ਸੁਲਝਾਉਣ ਦੀ ਜਗ੍ਹਾ ਕੋਈ ਉਲਝਾਓ ਚੀਜ਼ਾਂ। ਤਾਂ ਇਸ ਕਰਕੇ ਇਹਨਾਂ ਨੂੰ ਇਹ ਕੋਈ ਵੱਡੀ ਗੱਲ ਨਹੀਂ ਹੈ ਕਿ ਇੰਪ੍ਰੈਸ਼ਨ ਪਿਆ ਕਿ ਉਹਨਾਂ ਨੇ ਜਾਣ ਕੇ ਫਲੱਡ ਕਰਤੇ। ਹਾਲਾਂਕਿ ਕੋਈ ਫਲੱਡ ਜਾਣ ਕੇ ਨਹੀਂ ਕਰਦਾ। ਅਸੀਂ 88 ਵਿੱਚ ਸਟੱਡੀ ਕੀਤਾ ਸੀ, ਜਦੋਂ ਚੇਅਰਮੈਨ ਨੂੰ ਗੋਲੀ ਮਾਰਤੀ ਸੀ, ਉਦੋਂ ਵੀ ਅਸੀਂ ਉਹਦਾ ਜਿਹੜਾ ਇੰਜੀਨੀਅਰਿੰਗ ਦਾ ਬਿਲਕੁਲ ਇੰਜੀਨੀਅਰ ਸੀ ਇੰਚਾਰਜ, ਉਹ ਮੇਰਾ ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਸੀ, ਦੋਸਤ ਵੀ ਸੀ। ਮੈਂ ਉਹਨਾਂ ਨਾਲ ਬੜੀ ਡਿਟੇਲ ਡਿਸਕਸ਼ਨ ਕੀਤੀ, ਗਲਤੀ ਕਿਵੇਂ ਹੋ ਗਈ। ਤਾਂ ਉਹਦੇ ਹਿਸਾਬ ਨਾਲ ਉਹ ਉਹਨਾਂ ਦੀ ਗਲਤੀ ਬਿਲਕੁਲ ਨਹੀਂ ਸੀ।
ਜਿਹੜੇ ਡਿਫਰੈਂਟ ਲੈਵਲ ਤੇ ਉਹ ਮੀਂਹ ਹੋਇਆ ਸੀ, ਉਹ ਮੀਂਹ ਉਸ ਜਗ੍ਹਾ ਤੇ ਪਿਆ ਸੀ ਜਿੱਥੇ ਉਸ ਵੇਲੇ ਪ੍ਰੈਡਿਕਸ਼ਨ ਬਹੁਤ ਘੱਟ ਹੁੰਦੀ ਸੀ।
24 ਤੋਂ 26 ਸਤੰਬਰ।
ਇੱਥੇ ਕਹਿੰਦਾ ਧੁੱਪ ਸੀ, ਤਾਂ ਉੱਥੇ ਇੰਨੀ ਹੈਵੀ ਮੈਲ ਹੋਈ ਕਿ ਸਾਨੂੰ ਨਹੀਂ ਹੋਇਆ।
ਕੈਚਮੈਂਟ ਏਰੀਆ 'ਚ ਬਹੁਤ ਜ਼ਿਆਦਾ
ਔਰ ਉਦੋਂ ਪਾਣੀ ਦੀ ਸ਼ਾਰਟੇਜ ਬਹੁਤ ਜ਼ਿਆਦਾ ਸੀ ਤੇ ਸਾਨੂੰ ਲੱਗਦਾ
ਉਦੋਂ ਆ ਵੀ ਮੌਸਮ ਦਾ ਇੰਨੀ ਪ੍ਰੈਡਿਕਸ਼ਨ ਐਕੂਰੇਟ ਨਹੀਂ ਸੀ।
ਸਾਨੂੰ ਕਹਿੰਦੇ ਗਰਮੀਆਂ 'ਚ ਹਮੇਸ਼ਾ ਸ਼ਾਰਟੇਜ ਹੁੰਦੀ ਸੀ, ਤਾਂ ਅਸੀਂ ਬਿਜਲੀ ਵੀ ਥੋੜ੍ਹੀ ਕਰ ਦਿੰਦੇ ਸੀ ਕਿ ਕਿਤੇ ਖਾਲੀ ਨਾ ਹੋ ਜਾਏ। ਤਾਂ ਉਸ ਕਰਕੇ ਉਹ ਹੋਇਆ ਕਿ ਔਰ ਸਾਨੂੰ ਉਸ ਵੇਲੇ ਇਹ ਅੰਦਾਜ਼ਾ ਨਹੀਂ ਸੀ ਕਿ ਜਿਹੜੀਆਂ ਨਾਰਮਲ ਸਤਲੁਜ ਜਾਂ ਦਰਿਆਵਾਂ ਦੀ ਜਿਹੜੀ ਬੈਂਕਿੰਗ ਏਰੀਆ ਹੈ, ਕਿਉਂਕਿ 25 ਕੁ ਸਾਲ ਬਾਅਦ ਵੱਡਾ ਫਲੱਡ ਆਉਂਦਾ, ਵੱਡੀ ਬਾਰਿਸ਼ਾਂ ਹੁੰਦੀਆਂ। ਜਿਹੜਾ
ਦੇਖੋ, 55, 78, 88, ਫਿਰ ਮਤਲਬ 93, ਮਤਲਬ
2002 ਵਿੱਚ ਵੀ ਆਇਆ ਸੀ। ਤੇ ਇਸ ਕਰਕੇ ਉਹ ਜਿਹੜਾ ਏਰੀਆ ਤੁਹਾਨੂੰ ਖਾਲੀ ਛੱਡਣਾ ਹੀ ਪੈਂਦਾ, ਬਟ ਕਹਿ ਕੇ ਉਹ ਏਰੀਆ ਹਮੇਸ਼ਾ ਇਨਕਰੋਚ ਕੀਤਾ ਜਾਂਦਾ। ਜਿਹੜਾ ਵੱਡਾ ਨੁਕਸਾਨ ਕਿਹੜੇ ਏਰੀਆ 'ਚ ਹੋ ਰਿਹਾ? ਜਿਹੜਾ ਅਸੀਂ ਰਿਵਰ ਦੇ ਸਭ ਤੋਂ ਉਪਜਾਊ ਏਰੀਆ ਹੁੰਦਾ ਹੈ, ਉਹ ਤੇ ਕਿਸਾਨ ਖੇਤੀ ਕਰਨ ਲੱਗ ਪੈਂਦੇ, ਨਾਲ ਆਪਣੇ ਘਰ ਬਣਾ ਲੈਂਦੇ ਆ, ਭੁੱਲ ਜਾਂਦੇ, ਇੱਕ ਜਨਰੇਸ਼ਨ ਭੁੱਲ ਜਾਂਦੀ ਹੈ। ਉਹ ਬਜ਼ੁਰਗ ਕਹਿੰਦੇ ਰਹਿ ਜਾਂਦੇ ਕਿ ਭਾਈ ਇੱਥੇ ਆਓ, ਕੋਈ ਮੰਨਦਾ ਨਹੀਂ ਹੈ। ਔਰ ਇਹ ਹਿਮਾਚਲ ਦੇ ਵਿੱਚ ਇਹੀ ਕਾਰਨ ਹੈ।
ਮਤਲਬ ਜਿਹੜਾ ਕੁਦਰਤੀ ਜਿਹੜਾ ਉਹਦਾ ਬੈੱਡ ਹੈ,
ਜਿਹੜਾ ਉਹਨੂੰ ਕਦੀ ਛੇੜੋ ਨਾ।
ਉਹ ਛੇੜਤੇ ਆਪਾਂ।
ਤੁਸੀਂ ਖੇਤੀ ਜਾਇਆ ਕਰੋ, ਉੱਥੇ ਇਨਫਰਾਸਟ੍ਰਕਚਰ ਬਣਾਓ, ਉੱਥੇ ਟਿਊਬਵੈੱਲ ਨਾ ਬਣਾਓ, ਉੱਥੇ ਪਸ਼ੂ ਨਾ ਰੱਖੋ, ਉੱਥੇ ਘਰ ਨਾ ਬਣਾਓ। ਉਹ ਏਰੀਆ ਤਾਂ ਸੈਕਰਡ ਸਾ ਚਾਹੀਦਾ ਕਿ ਜਿੱਦਣ ਰਿਵਰ ਅੱਜ ਨਹੀਂ ਆਏਗਾ। ਇਹ ਕੇਦਾਰਨਾਥ ਵੀ ਇੱਦਾਂ ਹੋਇਆ ਸੀ। ਕੇਦਾਰਨਾਥ ਜਦੋਂ ਜਿਸ ਦਿਨ ਫਲੱਡ ਤੋਂ ਇੱਕ ਸਾਲ ਪਹਿਲਾਂ ਮੈਂ ਉੱਥੇ ਵਿਜ਼ਿਟ ਕੀਤਾ, ਸਾਰੇ ਹੀ ਹੋਟਲ, ਸਭ ਨੂੰ ਦਿਖਦਾ ਸੀ ਕਿ ਰਿਵਰ ਬੈੱਡ ਤੇ ਹੈ।
ਹੁਣ ਵੀ ਇੱਥੇ ਅੱਜ ਮੋਹਾਲੀ ਦੇਖ ਲਓ, ਜਿਹੜੀ ਚੋਅ ਦੇ ਉੱਤੇ।
ਤੁਸੀਂ ਖਰੜ ਦੇਖਿਆ ਨਹੀਂ? ਪੂਰਾ ਚੋਅ ਬੰਦ ਕੀਤਾ।
ਚੋਅ ਦੇ ਉੱਤੇ, ਹਾਂ।
ਤੇ ਤੁਸੀਂ ਉਹ ਪਾਣੀ ਕਿੱਥੇ ਗਿਆ? ਉਹ ਵੀ ਤਾਂ ਫਲੱਡ ਦਾ ਹਿੱਸਾ ਬਣਿਆ। ਸੋ ਜਿਹੜੇ ਬਿਲਡਰ ਨੂੰ ਪੰਜਾਬ ਸਰਕਾਰ ਨੇ ਪਰਮਿਸ਼ਨ ਦੇ ਕੇ ਪੂਰਾ ਚੋਅ ਬੰਦ ਕਰਵਾਇਆ ਔਰ ਜ਼ਮੀਨ ਕਿਉਂਕਿ ਵੈਲਿਊਏਬਲ ਹੋ ਗਈ, ਉਹ ਪਾਣੀ ਕਿੱਥੇ ਗਿਆ? ਉਹ ਪਾਣੀ ਕਿਸੇ ਪਾਸੇ ਤਾਂ ਗਿਆ ਨਾ।
ਜਾਊਗਾ ਹੀ।
ਉਹ Bhakhra Dam ਦਾ ਲੈਣਾ ਦੇਣਾ ਨਹੀਂ ਹੈ, ਉਹ ਇਹਨਾਂ ਬਰਸਾਤ ਦੇ ਪਾਣੀ ਕਰਕੇ ਫਲੱਡ ਆਇਆ। ਸੋ ਇਸ ਕਰਕੇ ਜਿਹੜੇ ਜਿਹੜੇ ਤੁਸੀਂ ਜਿਹੜੇ ਚੋਅ ਬੰਦ ਕੀਤੇ ਆ, ਉਹ ਵੱਡਾ ਕਾਰਨ ਹੈ। ਭਾਖੜਾ ਨੰਗਲ ਦਾ ਇੱਕ ਕਾਰਨ ਹੈ ਹੀ ਹੈ, ਮਗਰ ਚੋਆਂ ਨੂੰ ਬੰਦ ਕਰਕੇ, ਨੈਚੁਰਲ ਫਲੋ ਕਰਕੇ ਉਹ ਤੁਸੀਂ ਸਾਰਾ ਜਿੱਧਰ ਕਰ ਰਹੇ ਹੋ ਔਰ ਉਹ ਨੈਰੋ ਕਰ ਰਹੇ ਹੋ ਇਨਕਰੋਚਮੈਂਟ, ਉਹ ਵੀ ਵੱਡਾ ਕਾਰਨ ਹੈ। ਫਿਰ ਜਿਹੜਾ ਇੱਕ ਤੀਜਾ ਮੇਨਟੇਨੈਂਸ, ਤੁਸੀਂ ਮੇਨਟੇਨ ਤਾਂ ਕਰਦੇ ਨਹੀਂ, ਨਾ ਕੈਨਾਲ ਨੂੰ, ਨਾ ਡਰੇਨਸ ਨੂੰ, ਕਿਸੇ ਪਾਸੇ ਮੇਨਟੇਨੈਂਸ ਨਹੀਂ ਹੈ। ਉਹਦੇ ਨਾਲ ਬਲੌਕੇਜ ਵਧਣੀ ਹੈ, ਉਹਦੇ ਨਾਲ ਪਾਣੀ ਚੰਗੀ ਤਰ੍ਹਾਂ ਫਾਸਟ ਫਾਸਟ ਜਿਹੜਾ ਡਰੇਨੇਜ ਨਹੀਂ ਹੁੰਦਾ।
ਨਹੀਂ ਹੁੰਦਾ।
ਉਹਦੇ ਨਾਲ ਹੁੰਦਾ ਹੀ ਘੱਟੋ ਘੱਟ ਜੇ 6 ਘੰਟੇ ਵਿੱਚ ਹੈ, ਜੇ 6 ਘੰਟੇ ਦਾ ਹੈ ਤਾਂ 12 ਘੰਟੇ ਲੱਗਦੇ ਆ, ਫਿਰ ਫਲੱਡ ਓਨਾ ਜ਼ਿਆਦਾ ਰਹਿੰਦਾ। ਸੋ ਤਿੰਨੋਂ ਕਾਰਨ ਹੈ। ਬਿਆਸ ਮੈਨੇਜਮੈਂਟ ਦਾ ਜਿਹੜਾ ਬਿਲਕੁਲ ਸੋਚਣਾ ਹੀ ਨਹੀਂ, ਬਿਨਾਂ ਸੋਚੇ ਨੀ ਜਰਕ ਰਿਐਕਸ਼ਨ ਕਹਿੰਦੇ ਆ ਕਿ ਬਸ ਆ ਗਿਆ, ਛੱਡ ਦਿਓ, ਨਾਟ ਰਿਅਲਾਈਜ਼ਿੰਗ ਕਿ ਉਹਦੇ ਕੀ ਅੱਗੇ ਕਨਸੀਕੁਐਂਸ ਹੈ। ਉਹਨਾਂ ਤਾਂ ਆਪਣਾ Dam ਬਚਾਉਣਾ ਹੈ, Dam ਨੂੰ ਮਾੜਾ ਜਿਹਾ ਖੋਲ ਤਾਂ ਉਹਨਾਂ ਛੱਡ ਦੇਣਾ। ਪੰਜਾਬ ਗਵਰਨਮੈਂਟ ਦਾ ਕੰਸਰਨ ਲੋਕੀ ਚਾਹੀਦੇ ਸੀ, ਇਹਨਾਂ ਨੂੰ ਕੰਟੀਨਿਊਸਲੀ ਵਾਰਨ ਕਰੀ ਜਾਣਾ ਚਾਹੀਦਾ ਸੀ ਕਿ ਭਾਈ ਇੱਦਾਂ ਕਰ ਦਿਓ, ਇੱਦਾਂ। ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਤਾਂ ਡਰੇਨ ਦੀ ਪਰਵਾਹ ਨਹੀਂ ਕੀਤੀ, ਇਹਨਾਂ ਨੇ ਹੋਰ ਚੱਕਰਾਂ 'ਚ ਫਸੇ ਹੋਏ। ਤੋ ਇਹਨਾਂ ਕਾਰਨਾਂ ਕਰਕੇ ਫਲੱਡ ਆਇਆ। ਬਟ ਫਲੱਡ ਐਕਚੁਅਲੀ ਇਹ ਕੁਦਰਤ ਦੀ ਮਾਰ ਨਹੀਂ ਹੈ, ਇਹ ਕੁਦਰਤ ਦਾ ਗਿਫਟ ਹੀ ਹੈ। ਸਾਰਾ ਪਾਣੀ ਉਹਦੇ ਨਾਲ ਇਕੱਠਾ ਹੁੰਦਾ, ਸਾਰੀਆਂ ਬਾਰਿਸ਼, ਸਾਰੀ ਬਰਫ਼ ਇਹਨਾਂ ਬਾਰਿਸ਼ਾਂ ਕਰਕੇ ਇਕੱਠੀ ਹੋ ਰਹੀ ਹੈ, ਜਿਹੜੀ ਸਾਡੇ ਗਰਮੀਆਂ ਵਿੱਚ ਸਾਨੂੰ ਬਿਲਕੁਲ ਜੀਵਨ ਹੀ ਦੇਣੀ ਹੈ, ਜੀਵਨ ਦਾਨ ਦੇਣਾ।
ਵੈਸੇ ਵੀ ਜਿਹੜੇ ਦੇਖੋ ਅੱਗੇ ਕਿੰਨੇ ਨੀਵੇਂ ਥਾਂ ਹੁੰਦੇ ਸੀ, ਛੱਪੜ ਹੁੰਦੇ ਸੀ ਪਿੰਡਾਂ 'ਚ, ਸਾਰੇ ਘਰਾਂ, ਸ਼ਹਿਰਾਂ ਦੇ ਬਾਹਰ ਵੀ ਹੁੰਦੇ ਸੀ, ਢੰਡਾਂ ਹੁੰਦੀਆਂ ਸੀ, ਉਹ ਜਿਹੜੀਆਂ
ਡਿਸਚਾਰਜ, ਜ਼ਮੀਨ ਡਿਸਚਾਰਜ ਇਹਨਾਂ ਫਲੱਡਾਂ ਕਰਕੇ ਹੋਏਗੀ।
ਪਹਿਲਾਂ ਨਹੀਂ।
ਹੁਣ ਹੀ ਪਾਣੀ ਥੱਲੇ ਜਾਏਗਾ, ਜਦੋਂ ਪਾਣੀ ਖੜ੍ਹਾ ਰਹੇਗਾ ਤਾਂ ਸਾਰਾ ਜ਼ਮੀਨ ਵਿੱਚ ਹੀ ਜਾਏਗਾ। ਉਹ ਜਿਹੜੇ ਤੁਹਾਡੇ ਖੂਹ ਭਰਨਗੇ, ਉਹ ਤੁਸੀਂ ਸੋਚਦੇ ਹੋ ਕਿ ਐਵੇਂ ਹੀ ਇੰਨੇ ਸਾਲਾਂ ਤੁਸੀਂ
ਝੋਨੇ ਦੀ ਬਿਜਾਈ ਵੀ ਇੱਕ ਕਾਰਨ ਹੈ, ਸੀਪੇਜ ਨਹੀਂ, ਮਤਲਬ ਜ਼ਮੀਨ ਉਹ ਪੱਕੀ ਹੋ ਗਈ ਹੈ, ਇਹ ਵੀ ਇੱਕ
ਚਲੋ, ਇਹ ਵੀ ਕੁਛ ਕਾਰਨ ਤਾਂ ਹਰ ਚੀਜ਼, ਸੀਪੇਜ ਘਟ ਜਾਂਦੀ, ਉਹ ਘਟ ਜਾਂਦਾ, ਜਿੰਨੀ ਤੁਸੀਂ ਪ੍ਰੈਸ ਕਰਦੇ ਜ਼ਮੀਨ, ਓਨਾ ਡਿਸਚਾਰਜ ਘਟਦਾ ਹੈ।
ਸੀਪੇਜ। ਡਿਸਚਾਰਜ ਜਿਹੜਾ।
ਤੇ ਇਹ ਵੀ ਥੋੜ੍ਹਾ ਜਿਹਾ ਫਰਕ ਪੈਂਦਾ, ਬਟ ਉਹ ਬਹੁਤ ਥੋੜ੍ਹਾ ਫਰਕ ਹੈ। ਜਿਹੜਾ ਬੇਸਿਕ ਫਰਕ, ਨੁਕਸਾਨ ਤਾਂ ਉਹ ਕਰਦਾ ਨਾ ਫਾਸਟ ਫਲੋਇੰਗ ਵਾਟਰ, ਜਦੋਂ ਇਮੀਡੀਏਟਲੀ ਛੱਡਦੇ ਆ।
ਫਾਸਟ।
ਜਿਹੜਾ ਬਾਕੀ ਦਾ ਤਾਂ ਹੌਲੀ ਹੌਲੀ ਨੁਕਸਾਨ ਹੈ, ਬਾਰਿਸ਼ ਦਾ ਉੱਦਾਂ ਦਾ ਨੁਕਸਾਨ ਨਹੀਂ ਹੁੰਦਾ ਜਿੱਦਾਂ ਦਾ ਇੱਕ ਅਚਾਨਕ Dam ਦੇ ਖੋਲ੍ਹ ਦਿਓ।
ਖੋਲ੍ਹ ਦਿਓ ਜਦੋਂ।
ਔਰ ਉਦੋਂ ਜਦੋਂ ਬਾਰਿਸ਼ ਆਲਰੇਡੀ ਹੋ ਰਹੀ ਹੋਵੇ, ਜਦੋਂ ਚੋਅ ਭਰੇ ਹੋਣ, ਉਹਦੇ ਨਾਲ ਦਰਿਆ ਦਾ ਪਾਣੀ ਰਲ ਜਾਏ, ਫਿਰ ਨੁਕਸਾਨ ਹੁੰਦਾ ਹੈ।
ਤੇ ਹੁਣ ਜਿਹੜੀ ਇਸ ਵੇਲੇ ਹੁਣ ਉਹ ਪੋਜੀਸ਼ਨ ਹੈ, ਉਸ ਵੇਲੇ ਉਹਦੀ ਮਤਲਬ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਹੋਰ ਕਰ ਰਿਹਾ ਹੈ, ਮਤਲਬ ਇਸ ਵੇਲੇ ਕੀ ਕਰਨਾ ਚਾਹੀਦਾ ਹੈ ਤੁਹਾਡੇ ਮੁਤਾਬਕ?
ਪਹਿਲੀ ਗੱਲ ਤਾਂ ਜਦ ਤੱਕ ਇਹ ਬੜਾ ਸਾਇੰਟੀਫਿਕਲੀ ਮੈਨੇਜੇਬਲ ਚੀਜ਼ ਹੈ। ਸੋ ਜਦ ਤੱਕ ਤੁਹਾਡੀ ਪ੍ਰੋਫੈਸ਼ਨਲ ਮੈਨੇਜਮੈਂਟ ਨਹੀਂ ਹੋਏਗੀ, ਜਦ ਤੱਕ Centre versus Punjab versus Bhakra Beas Management Board versus Punjab Police versus CRP ਰਹੇਗਾ, ਉਦ ਤੱਕ ਤਾਂ ਇਹ ਹੋ ਹੀ ਨਹੀਂ ਸਕਦੀ। ਇਹ ਤਾਂ ਪ੍ਰੋਫੈਸ਼ਨਲ ਨੂੰ ਹੈਂਡਲ ਕਰੋ, ਫਿਰ ਉਹਨਾਂ ਦੀ ਰਿਸਪੌਂਸਿਬਿਲਟੀ ਫਿਕਸ ਕਰੋ। ਜੋ ਮਰਜ਼ੀ ਹੈ, ਫਲੱਡ ਦੀ ਰਿਸਪੌਂਸਿਬਿਲਟੀ ਤਾਂ ਸਿਰਫ ਭਾਖੜਾ ਬਿਆਸ ਮੈਨੇਜਮੈਂਟ ਤੇ ਫਿਕਸ ਹੋਣੀ ਚਾਹੀਦੀ ਹੈ ਕਿ ਤੁਸੀਂ ਉਸ ਕੁਆਂਟਿਟੀ ਤੋਂ ਬਾਅਦ ਕਿੰਨਾ ਜਿੰਨਾ ਫਲੱਡ ਆ ਜਾਣ, ਤੁਸੀਂ ਕਿਉਂ ਨਹੀਂ ਇੰਨੀ ਪਲੈਨਿੰਗ ਕਰ ਸਕੇ? ਜੇ ਤੁਸੀਂ ਨਹੀਂ ਕਰ ਸਕਦੇ ਤਾਂ ਛੱਡੋ। ਦੂਜੀ ਜਿਹੜੀ ਸਿਲਟਿੰਗ, ਡੀਸਿਲਟਿੰਗ, 20% ਕਪੈਸਿਟੀ ਘਟ ਗਈ ਹੈ, ਤੁਹਾਨੂੰ ਉਹ ਵੀ ਤਾਂ ਕਾਊਂਟ ਕਰਨੀ ਪੈਣੀ ਹੈ।
ਹਾਂ, ਉਹ ਵੀ।
ਪਾਣੀ ਚਾਹੇ ਬਿਜਲੀ ਘੱਟ ਬਣੇ, ਪਰ ਤੁਸੀਂ ਪਹਿਲਾਂ ਪਾਣੀ ਛੱਡੋ। ਜਿੱਥੇ 1960 ਵਿੱਚ 100 ਕਿਊਬਿਕ ਮੀਟਰ ਚ ਕਹਿ ਲਓ ਆਉਂਦਾ ਸੀ, ਉਹ ਹੁਣ 80 ਆਉਂਦਾ, ਉਹਦੀ ਕਪੈਸਿਟੀ ਘਟ ਗਈ, ਬਾਰਿਸ਼ ਤਾਂ ਉਨੀ ਹੋ ਰਹੀ ਹੈ। ਤਾਂ ਤੁਸੀਂ ਉਸ ਤੋਂ ਪਹਿਲਾਂ ਹੀ ਛੱਡਣਾ ਸ਼ੁਰੂ ਕਰਨਾ ਪੈਣਾ ਤੁਹਾਨੂੰ। ਓਨਾ ਪਾਣੀ ਆ ਗਿਆ ਤਾਂ ਫਿਰ ਤੁਹਾਡੀ ਕਪੈਸਿਟੀ ਨਹੀਂ ਹੈ। ਸੋ ਜਦੋਂ ਸਟੋਰੇਜ Dam ਦਾ ਘਟ ਰਿਹਾ, ਸਾਰੀਆਂ ਗੱਲਾਂ ਈਜ਼ੀਲੀ, ਇਹ ਐਕਚੁਅਲੀ ਇੰਜੀਨੀਅਰਿੰਗ ਪ੍ਰੋਬਲਮਸ ਹੈ ਔਰ ਪ੍ਰੋਫੈਸ਼ਨਲ ਮੈਨੇਜਮੈਂਟ ਈਜ਼ੀਲੀ ਸੋਲਵ ਕਰ ਸਕਦੀ ਹੈ। ਮਗਰ ਇੰਨਾ ਲੈਥਾਰਜੀ ਹੈ ਕਿ ਜਿਹੜੇ ਆਪਣੇ ਚੇਅਰਮੈਨ ਬਣਾਏ ਜਾਂਦੇ, ਜਿਹੜੇ ਮੈਂਬਰ ਬਣਾਏ ਜਾਂਦੇ ਆ, ਉਹ ਤਾਂ ਇਹੋ ਜਿਹੇ IAS ਅਫਸਰ ਜਿਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕੁਛ ਨਹੀਂ। ਔਰ ਢੀਠ ਜਿਹੇ IAS ਅਫਸਰ ਜਿਹੜਾ ਸਾਡਾ ਪੰਜਾਬ ਦਾ ਉਹੀ ਗਿਆ ਹੈ ਨਾ, ਜਿਹੜੇ ਬਣਾਉਂਦੇ ਮੈਂਬਰ, ਜਿੱਦਾਂ ਤੁਸੀਂ ਮੈਂਬਰ ਦੇਖੋ, ਉਹਨਾਂ ਦੀ ਕੋਈ ਇੰਜੀਨੀਅਰਿੰਗ ਕੈਪੇਬਿਲਿਟੀ ਨਹੀਂ। ਜਿਹੜੀ ਇੱਕ ਪ੍ਰੋਫੈਸ਼ਨਲ ਮੈਨੇਜਮੈਂਟ ਨੂੰ ਹੈਂਡ ਓਵਰ ਕਰਕੇ ਉਹਨੂੰ ਰਿਸਪੌਂਸਿਬਲ, ਉਹਦੀ ਅਕਾਊਂਟੇਬਿਲਿਟੀ ਤੈਅ ਕਰੋ।
ਤੇ ਬਹੁਤ sensitive post ਹੈ।
ਰਾਤ ਦਿਨ ਰਾਤ ਦਿਨ ਤੁਸੀਂ ਡਿਬੇਟ ਕਰੀ ਜਾਂਦੇ ਹੋ, ਕਿਉਂਕਿ ਦੇਸ਼ ਦਾ ਨੁਕਸਾਨ ਹੈ, ਇਹ ਇਕੱਲਾ ਪੰਜਾਬ ਦਾ ਨੁਕਸਾਨ ਥੋੜ੍ਹੀ ਹੈ। ਜਦੋਂ ਪੂਰੀ ਫਸਲ ਖਰਾਬ ਹੁੰਦੀ ਹੈ, ਪਸ਼ੂ ਮਰਦੇ ਆ, ਪੂਰਾ ਦੇਸ਼
ਸੈਂਟਰਲ ਪੂਲ 'ਚ ਪੰਜਾਬ ਹੀ ਸਭ ਤੋਂ ਵੱਧ।
ਹਾਂ, ਦੇਸ਼ ਹੀ ਗਰੀਬ ਹੁੰਦਾ ਨਾ ਜੀ। ਦੇਸ਼ ਦਾ ਇਨਫਰਾਸਟ੍ਰਕਚਰ ਟੁੱਟ ਰਿਹਾ ਔਰ ਆਪਾਂ ਬਲੇਮ ਇੱਕ ਦੂਜੇ ਨੂੰ ਕਰੀ ਜਾ ਰਹੇ ਹਾਂ। ਐਂਡ ਇਹ ਈਜ਼ੀਲੀ ਜਿਹੜੀ ਕਿ ਐਕਚੁਅਲੀ ਇਹਨੂੰ ਮੈਨ ਮੇਡ ਪ੍ਰੋਬਲਮ, ਬਾਰਿਸ਼ ਚਾਹੇ ਰੱਬ ਭੇਜ ਰਿਹਾ, ਬਟ ਆਹ ਜਿਹੜੀ ਫਲੱਡ ਤਾਂ ਪੱਕਾ ਮੈਨ ਮੇਡ ਹੈ। ਜਦੋਂ ਇੱਕ ਵਾਰ Dam ਬਣ ਜਾਏ, ਫਲੱਡ ਦਾ ਕੀ ਮਤਲਬ ਰਹਿ ਗਿਆ?
ਤੇ ਹੁਣ ਜਿਹੜੇ ਰੈਸਕਿਊ ਤੇ ਰਿਲੀਫ ਆਪਰੇਸ਼ਨ ਹੈਗੇ, ਉਹਦੇ ਬਾਰੇ ਕੀ ਤੁਹਾਡਾ?
ਦੇਖੋ, ਜਦ ਤੱਕ ਤੁਹਾਡੀ ਰੂਟੀਨ ਐਡਮਿਨਿਸਟ੍ਰੇਸ਼ਨ ਇਮਾਨਦਾਰ, ਐਫੀਸ਼ੀਐਂਟ ਨਹੀਂ ਹੋਏਗੀ, ਤੁਹਾਡਾ ਕੋਈ ਵੀ ਆਪਰੇਸ਼ਨ ਕਾਮਯਾਬ ਨਹੀਂ ਹੋ ਸਕਦਾ। ਔਰ ਪਿਛਲੇ 3 ਸਾਲ ਦੀ ਜਾਂ 4 ਸਾਲ ਦੀ ਸਰਕਾਰ ਰੂਟੀਨ ਐਡਮਿਨਿਸਟ੍ਰੇਸ਼ਨ ਤੋਂ ਬਹੁਤ ਵੱਡੀ ਫੇਲਿਅਰ ਹੈ। Routine administration, routine registries, routine ਜਿਹੜਾ ਵਰਕ ਹੈ, ਰੂਟੀਨ ਮੇਨਟੇਨੈਂਸ ਹੈ, ਉਹਦੇ 'ਚ ਬਹੁਤ ਵੱਡੀ ਫੇਲਿਅਰ ਹੈ। ਫੇਲਿਅਰ ਇਸ ਲਈ ਹੈ ਕਿ ਡੈਸਪਰੇਟ ਹੈ। ਡੈਸਪਰੇਟ ਇਸ ਲਈ ਹੈ ਕਿ ਪੰਜਾਬ ਨੇ ਉਹਨੇ ਪੂਰੀ ਪਾਰਟੀ ਨੂੰ ਫੀਡ ਕਰਨਾ ਹੈ। ਉਸ ਡੈਸਪਰੇਸ਼ਨ ਦੇ ਵਿੱਚ ਇਹਨਾਂ ਦਾ ਬਿਲਕੁਲ ਧਿਆਨ ਨਹੀਂ ਹੈ। ਨਾ ਇੱਕ ਉਹਨਾਂ ਕੋਲ ਟੈਲੈਂਟ ਨਹੀਂ ਹੈ। ਟੈਲੈਂਟ ਤੇ ਚਾਹੀਦਾ, ਕੋਈ ਐਕਸਪੀਰੀਅੰਸ ਤੇ ਚਾਹੀਦਾ, ਐਡਮਿਨਿਸਟ੍ਰੇਸ਼ਨ ਚਲਾਉਣੀ ਹੈ, ਪੁਲਿਸ ਨੂੰ ਕੰਟਰੋਲ ਕਰਨਾ, ਸਿਵਲ ਸਰਵਿਸ ਨੂੰ ਕੰਟਰੋਲ ਕਰਨਾ। How do you control them? ਤੁਹਾਡੇ ਕੋਲ ਕੋਈ ਪ੍ਰੋਫੈਸ਼ਨਲੀ ਐਫੀਸ਼ੀਐਂਟ, ਇਮਾਨਦਾਰ ਔਰ ਪ੍ਰਤਿਭਾਸ਼ਾਲੀ ਬੰਦੇ ਚਾਹੀਦੇ ਨਾ ਮਿਨਿਸਟਰ ਬਣਾਉਣ ਲਈ। ਮਿਨਿਸਟਰ ਹੀ ਜਿੱਦਾਂ ਦੇ ਤੁਸੀਂ ਬਣਾਏ ਆ, ਉਹਨਾਂ ਨਾਲ ਬਿਲਕੁਲ ਫੇਲਿਅਰ ਹੋ ਗਈ। ਜਿਹੜੇ ਹੁਣ ਉਹੀ ਪ੍ਰੋਬਲਮ ਹੈ ਕਿ ਹੁਣ ਤੁਸੀਂ ਰਿਲੀਫ ਐਂਡ ਰੀਹੈਬਿਲਿਟੇਸ਼ਨ ਵੀ ਠੀਕ ਤਰ੍ਹਾਂ ਨਹੀਂ ਕਰ ਪਾ ਰਹੇ। ਚੀਫ ਮਿਨਿਸਟਰ ਨੇ ਜਾਣਾ ਥੋੜ੍ਹੀ ਰਿਲੀਫ ਪਹੁੰਚਣਾ ਹੈ। ਰਿਲੀਫ ਤਾਂ ਪਿਓਰਲੀ ਐਡਮਿਨਿਸਟ੍ਰੇਟਿਵ ਵਰਕ ਹੈ।
ਐਡਮਿਨਿਸਟ੍ਰੇਟਿਵ ਹੈ। ਤੇ ਇਹਦੇ ਚ ਹੁਣ ਜਿਹੜੀ ਜਦੋਂ ਫਾਈਨੈਂਸ਼ੀਅਲ ਐਸਪੈਕਟ ਹੈ ਜਿਹੜਾ, ਉਹ ਬਹੁਤ ਸਾਰਾ ਰਿਸੋਰਸਿਸ ਸੈਂਟਰ ਕੋਲ ਹੈ। ਸੈਂਟਰ ਦਾ ਹੁਣ ਕੀ, ਜੇ ਪਿਛਲਾ ਐਕਸਪੀਰੀਅੰਸ ਵੀ ਕੀ ਹੈ, ਜਿਹੜੀ ਕੰਪਨਸੇਸ਼ਨ ਦਿੰਦੇ ਆ, ਮੁਆਵਜ਼ਾ ਦਿੰਦੇ ਆ, ਉਹ ਤਾਂ ਦੇਖੋ ਕੋਰਟਾਂ 'ਚ ਵੀ ਕੇਸ ਜਾਂਦੇ, ਹੁਣ ਸੁਪਰੀਮ ਕੋਰਟ 'ਚ ਵੀ ਗਿਆ ਕੇਸ, ਮਤਲਬ ਇਹਦਾ ਲੀਗਲ ਐਸਪੈਕਟ ਵੀ ਹੈਗਾ ਹੀ ਹੈ ਇਹਦਾ।
ਨਹੀਂ, ਨਹੀਂ, ਉਹ ਤਾਂ ਦੇਖੋ, ਇਹ ਕਦੀ ਪਹਿਲਾਂ ਕਦੀ ਇਮੀਡੀਏਟਲੀ ਕਿ ਦੇਸ਼ ਦੇ ਕਿਸੇ ਕੋਨੇ ਡਿਜ਼ਾਸਟਰ ਹੁੰਦਾ ਸੀ, the center used to rush, army used to come, paramilitary force, ਕੋਈ ਸਵਾਲ, ਇਹ ਕਦੀ ਡਿਬੇਟ ਹੀ ਨਹੀਂ ਸੀ ਹੁੰਦੀ।
ਡਿਬੇਟ ਨਹੀਂ ਸੀ।
ਇਹ ਪਿਛਲੇ 10 ਸਾਲ ਦੇ ਵਿੱਚ ਸਾਡੇ ਇੰਨੇ ਡਿਟੀਰੀਓਰੇਟ ਹੋ ਗਏ ਸੈਂਟਰ ਸਟੇਟ ਰਿਲੇਸ਼ਨਸ ਕਿ ਹਰ ਜਗ੍ਹਾ ਹੀ ਕੰਟਰੋਵਰਸੀ ਹੈ। ਗਵਰਨਰ ਚੀਫ ਮਿਨਿਸਟਰ ਦੇ ਕਾਨੂੰਨ ਰੋਕੀ ਜਾ ਰਿਹਾ ਹੈ, ਹੋਮ ਮਿਨਿਸਟਰ ਆਪਣੀ ਮਰਜ਼ੀ ਨਾਲ। ਤੁਸੀਂ ਸੋਚੋ, ਆਰਮੀ ਨੂੰ ਭੇਜਿਆ ਕਿ ਇੱਕ ਇਲੈਕਸ਼ਨ ਦਾ ਜਿਹੜਾ ਪੰਡਾਲ ਨੂੰ ਡਿਸਮੈਂਟਲ ਕੀਤਾ ਜਾਵੇ ਵੈਸਟ ਬੰਗਾਲ ਵਿੱਚ। ਆਰਮੀ ਦਾ ਇਹ ਇਸਤੇਮਾਲ ਕਿੰਨਾ ਡੈਮੇਜਿੰਗ ਹੈ ਲੌਂਗ ਟਰਮ ਵਿੱਚ। ਇੱਦਾਂ ਜਦੋਂ ਤੁਸੀਂ ਸੈਂਟਰਲ ਫੋਰਸ ਨੂੰ ਸਟੇਟ ਦੇ ਕੰਸੈਂਟ ਤੋਂ ਬਗੈਰ ਕੋਈ ਭੇਜਦੇ ਹੋ, ਜਦੋਂ ਇਹਨਾਂ ਨੇ CRP ਭੇਜੀ ਸੀ, ਦੇ don't realise ਕਿੰਨਾ ਲੌਂਗ ਟਰਮ ਡੈਮੇਜ ਹੋਇਆ। ਤੁਹਾਡਾ ਟਰਸਟ ਖਤਮ ਹੋ ਗਿਆ। ਅੱਧੇ ਪੰਜਾਬ ਦੇ ਲੋਕੀ ਤਾਂ ਬਲੇਮ ਕਰ ਰਹੇ ਆ ਸੈਂਟਰਲ ਗਵਰਨਮੈਂਟ ਨੂੰ। ਕਿੰਨਾ ਵੱਡਾ ਟਰਸਟ ਹੋਇਆ। ਤੁਸੀਂ ਆਪਣੇ ਪੰਜਾਬ ਨੂੰ ਜਿਹੜਾ ਕਿ ਬਿਲਕੁਲ ਉਹਨੇ ਬਰੰਟ ਬੀਅਰ ਕਰਨਾ ਹੈ, ਹਿਮਾਚਲ ਨੇ ਨਹੀਂ ਕਰਨਾ।
ਹਿਮਾਚਲ, ਪੰਜਾਬ ਨਹੀਂ ਕਰਨਾ।
ਇਸ ਮਿਸਮੈਨੇਜਮੈਂਟ ਦਾ ਜਿਹੜਾ ਅਸਲੀ ਅਸਰ ਹੈ, ਉਹ ਪੰਜਾਬ ਤੇ ਪੈਣਾ।
ਪੰਜਾਬ ਤੇ।
ਤਾਂ ਫਿਰ ਪੰਜਾਬ ਦੇ ਕੰਟਰੋਲ ਕਿਉਂ ਨਹੀਂ ਚਾਹੀਦਾ? ਇਹਦੇ 'ਚ ਕੀ ਵੱਡੀ ਗੱਲ ਹੈ? ਇਹਦੇ 'ਚ ਕੋਈ ਹਿੱਸੇ ਦੀ ਗੱਲ ਨਹੀਂ ਹੈ, ਇਹਦੇ ਕੋਈ ਇਹ ਜਿਹੜੀ ਲੈਵਲ ਆਫ ਪੋਲੀਟੀਕਲ ਮੈਨੂਵਰਿੰਗ ਕਹਿ ਲਓ, ਪੋਲੀਟੀਕਲ ਡਿਸਓਨੈਸਟੀ ਕਹਿ ਲਓ, ਪੋਲੀਟੀਕਲ ਇੰਟੈਗ੍ਰਿਟੀ ਇੰਨੀ ਡਾਊਟਫੁਲ ਔਰ ਟਰਸਟ ਇੰਨਾ ਘੱਟ ਹੋ ਗਿਆ ਕਿ ਤੁਸੀਂ ਇੰਨੀ ਛੋਟੀ ਚੀਜ਼ ਨੂੰ ਇੱਕ ਵੱਡੀ ਡਿਜ਼ਾਸਟਰ ਦੇਤਾ ਔਰ ਦੇਸ਼ ਇੱਕ, it's a disaster for the nation. ਇਹਦੇ ਵਿੱਚ ਕੀ ਨਹੀਂ ਤੁਹਾਨੂੰ, you have to rush forward. ਤੁਹਾਡੀ ਆਰਮਡ ਫੋਰਸਸ ਕਾਹਦੇ ਲਈ ਹੈ? ਤੁਹਾਡੇ ਸਾਰੇ ਰਿਸੋਰਸਸ ਹੈ ਕਾਹਦੇ ਲਈ? ਲੋਕਾਂ ਨੂੰ ਜਿੱਥੇ ਵੀ ਡਿਜ਼ਾਸਟਰ ਤੋਂ ਭੱਜੋ, ਜਿੱਥੇ ਅੱਗ ਲੱਗੀ ਉੱਥੇ ਬੁਝਾਓ। ਤੇ ਇਹਦੇ ਵਿੱਚ ਵੀ ਇਹ ਸੈਂਟਰ ਡਿਲੇ ਕਰ ਰਿਹਾ, ਵੇਟ ਕਰ ਰਿਹਾ, ਤਾਂ ਇਹ ਤਾਂ, ਆਈ ਮੀਨ, ਸ਼ੌਕਿੰਗ ਕਿ ਇਹੋ ਜਿਹੀ ਪੋਲੀਟੀਕਲ ਲੀਡਰਸ਼ਿਪ ਹੋ ਸਕਦੀ ਹੈ ਜਿਹੜੇ ਦੇਸ਼ ਨੂੰ ਹਲੇ ਵੀ ਦੇਸ਼ ਦੇ ਨਾਗਰਿਕ ਨੂੰ ਇੱਕ ਨਜ਼ਰ ਨਾਲ ਨਹੀਂ ਦੇਖ ਪਾ ਰਹੇ।
ਤੇ ਉਸ ਤੋਂ ਬਾਅਦ ਹੁਣ ਜਿਹੜਾ ਜਦੋਂ ਫਲੱਡ ਪਾਣੀ ਉਤਰ ਜਾਏਗਾ, ਸਾਰਾ ਕੁਝ, ਉਸ ਤੋਂ ਬਾਅਦ ਜਿਹੜਾ ਮਲਟੀਪਲ, ਹਾਂ, ਉਹ
ਕਿੰਨੇ ਮਲਟੀਪਲ ਪ੍ਰੋਬਲਮਸ ਹੋਣੀਆਂ। ਸਾਰੇ ਕਿੰਨੇ ਮਲਟੀਪਲ ਪ੍ਰੋਬਲਮਸ ਹੋਣੀਆਂ, ਫੈਮਿਲੀ ਕੋਲ ਕਿੰਨੇ ਰਿਸੋਰਸਸ ਹੁੰਦੇ। ਇਹ ਤਾਂ ਠੀਕ ਹੈ ਕਿ ਸਾਡੇ ਇੰਸਟੀਟਿਊਸ਼ਨਲ ਫੂਡ ਸਪਲਾਈ ਕਰਕੇ, ਗੁਰਦੁਆਰਾ ਸਿਸਟਮ ਕਰਕੇ ਲੋਕੀ ਇਮੀਡੀਏਟਲੀ ਭੁੱਖੇ ਨਹੀਂ ਮਰਨ ਲੱਗ ਪਏ।
ਭੁੱਖੇ ਮਰਦੇ।
ਸਾਰੇ ਬਿਨਾਂ ਸਰਕਾਰ ਦੀ ਮਦਦ ਨਾਲ ਲੋਕਾਂ ਨੇ ਸਰਵਾਈਵ ਕੀਤਾ, ਬਿਨਾਂ ਸਰਕਾਰ ਦੀ ਮਦਦ ਨਾਲ ਲੋਕਾਂ ਨੂੰ ਖਾਣਾ ਪਹੁੰਚ ਰਿਹਾ, ਬਿਨਾਂ ਸਰਕਾਰ ਦੀ ਮਦਦ ਤੋਂ ਲੋਕਾਂ ਨੂੰ ਕੱਪੜੇ ਮਿਲ ਰਹੇ ਨੇ। ਉਹ ਤਾਂ ਇੱਕ ਰੋਬਸਟ ਕਲਚਰ ਕਰਕੇ ਹੈ। ਬਟ ਅਦਰਵਾਈਜ਼ ਤੁਹਾਡੇ ਸਕੂਲ ਢਹਿ ਗਏ, ਤੁਹਾਡੇ ਛੋਟੇ ਛੋਟੇ ਟਿਊਬਵੈੱਲਸ ਮਸ਼ੀਨਰੀ ਖਰਾਬ ਹੋ ਗਈ, ਰੇਤਾ ਚਲਾ ਗਿਆ, ਪਸ਼ੂ ਮਰ ਗਏ, ਉਹ ਸਭ ਨਾਲ ਅਲਟੀਮੇਟਲੀ ਤਾਂ ਗਰੀਬ ਹੀ ਹੋ ਰਹੇ ਹੋ ਨਾ।
ਮਸ਼ੀਨਰੀ ਖਰਾਬ ਹੋ ਗਈ,
ਹਾਂ। ਤਾਂ ਉਹ ਕਿੱਦਾਂ ਮੈਨੇਜ ਕਰਾਂਗੇ? ਜਾਂ ਤੁਸੀਂ ਰਿਲੀਫ ਦਿਓ, ਜਾਂ ਫਿਰ ਤੁਹਾਨੂੰ ਅਲਟੀਮੇਟਲੀ ਕਿਸੇ ਪਾਸੇ ਤੋਂ ਹੈਲਪ ਲੈਣੀ ਪੈਣੀ ਲੋਕਾਂ ਨੂੰ। ਬਟ ਲੋਕਾਂ ਨੇ ਤਾਂ ਬੜੀ ਜੋਸ਼ ਦਿਖਾਇਆ, ਉਹ ਘਬਰਾਏ ਵੀ ਨਹੀਂ, ਪੂਰਾ ਜੋਸ਼ ਨਾਲ ਕਰ ਰਹੇ ਨੇ। ਉਹ ਤੁਹਾਡਾ ਕਲਚਰਲ ਸਟਰੈਂਥ ਹੈਗੀ ਹੈ, ਪਰ ਕਲਚਰਲ ਸਟਰੈਂਥ ਕਦ ਤੱਕ ਕਰੇਗੀ? ਅਲਟੀਮੇਟਲੀ ਮਟੀਰੀਅਲ ਲਾਸ ਤਾਂ ਮਟੀਰੀਅਲ ਲਾਸ ਹੈ।
ਤੇ ਇਹ ਕਾਨੂੰਨੀ ਤੌਰ ਤੇ ਜਿਹੜਾ ਹੈਗਾ ਵੀ, ਕਿਉਂਕਿ ਆਮ ਤੌਰ ਤੇ ਹੁੰਦਾ ਵੀ ਇਹੋ ਜਿਹੇ ਕੇਸ ਜਦੋਂ ਇਹ ਹੁੰਦਾ, ਇਹ ਕੋਰਟਾਂ ਜਾਂਦੇ ਨੇ, ਹੁਣ ਵੀ ਗਿਆ।
ਦੇਖੋ, ਇਹ ਨਾ ਲਾਈਕ ਵਾਰ ਹੈ। ਕਾਨੂੰਨ ਕਦੀ ਵਾਰ, ਜੱਜ ਨੂੰ ਕੁਛ ਨਹੀਂ ਪਤਾ ਲੱਗਦਾ how to manage ਵਾਰ। ਇਹ ਵੀ ਉੱਦਾਂ ਹੀ ਹੈ disaster. Disaster the management on the spot ਹੈ, ਉਹਨੂੰ ਹੀ ਪਤਾ ਹੈ ਕੀ ਕਰਨਾ ਇਮੀਡੀਏਟ। ਇਸ ਕਰਕੇ ਲਾਅ ਦੇ ਹੱਥ ਵਿੱਚ ਆਉਣਾ ਔਰ ਜੱਜਾਂ ਨੂੰ ਕਰਨਾ ਵੀ ਚਾਹੀਦਾ। ਉਹ ਮਿਸਮੈਨੇਜ, ਉਹਦੇ ਨਾਲ ਡਿਲੇ ਹੀ ਵੱਧਦਾ ਹੈ। ਲੋਕੀ ਕਰਨ ਦੇ ਬਜਾਏ ਜਵਾਬ ਚੱਕਰਾਂ 'ਚ ਪੈ ਜਾਂਦੇ ਆ, ਇੱਕ ਦੂਜੇ ਨੂੰ ਬਲੇਮ ਕਰਨ ਲੱਗ ਪੈਂਦੇ ਆ, ਕਿਉਂਕਿ ਇਹ ਇਮੀਡੀਏਟ ਵਾਰ ਲਾਈਕ ਚੀਜ਼ ਹੈ। ਇੱਥੇ ਤੁਸੀਂ ਇਮੀਡੀਏਟਲੀ ਡਿਸੀਜਨ ਲੈਣੇ ਆ, ਰਿਲੀਫ ਦੇਣੀ ਹੈ, ਕਿਸੇ ਇਹ ਕਰਨਾ, ਕਿਸੇ ਨੂੰ ਅਲਾਟ ਕਰਨਾ। ਦੇਖੋ, ਈਵਨ ਡੀਮਾਰਕੇਸ਼ਨ ਖਤਮ ਹੋ ਜਾਣੀ ਹੈ, ਲੋਕਾਂ ਦੇ ਖੇਤਾਂ ਦੇ ਕਿਸੇ ਹੋਰ ਨੇ ਕਬਜ਼ਾ ਕਰ ਲੈਣਾ।
ਨਹੀਂ, ਨਹੀਂ, ਉਹ ਰੇਤਾ ਭਰ ਗਿਆ ਉੱਥੇ, ਉਹੀ ਪਤਾ ਨਹੀਂ ਲੱਗਿਆ, ਇੰਨੀ ਮਿੱਟੀ।
ਉਹ ਐਡਮਿਨਿਸਟ੍ਰੇਟਿਵ ਲੈਵਲ ਤੇ ਹਰ ਵਿੰਗ ਨੂੰ ਅਲਰਟ ਕਰਨਾ ਪੈਣਾ, ਇੰਜੀਨੀਅਰਿੰਗ, ਰੈਵਨਿਊ, ਉਸ ਪੰਚਾਇਤਾਂ ਨੂੰ ਇੰਪਾਵਰ ਕਰਨਾ ਪੈਣਾ। ਉਹ ਜਿਹੜਾ ਕੰਮ ਹੈ, ਉਹਦੇ ਵਿੱਚ ਕੋਰਟ ਹੈਲਪ ਦੇਣ ਦੀ ਬਜਾਏ, ਕੋਈ ਵੱਡੀ ਗਲਤੀ ਹੋਵੇ ਤਾਂ ਸਮਝ ਆਉਂਦਾ ਹੈ, ਬਟ ਅਦਰਵਾਈਜ਼ ਕੋਰਟ ਦਾ ਕੋਈ ਬਹੁਤ ਘੱਟ ਰੋਲ ਹੈ ਡਿਜ਼ਾਸਟਰ ਵਿੱਚ, ਤਾਂ ਡਿਜ਼ਾਸਟਰ ਤਾਂ
ਨਹੀਂ, ਆਹ ਜਿਹੜੀ ਡਿਮਾਂਡ ਹੋ ਰਹੀ ਹੈ ਜੀ, ਜੁਡੀਸ਼ੀਅਲ ਇਨਕੁਆਇਰੀ ਕਰਾਓ ਉਹਦੀ, ਭਾਖੜੇ BBMB ਦੀ ਇਨਕੁਆਇਰੀ ਕਰਾਓ।
ਜਿਹੜੀ ਅਕਾਊਂਟੇਬਿਲਟੀ ਪਾਰਟ ਹੈ, ਉਹ ਤਾਂ ਹੋ ਹੀ ਸਕਦੀ ਹੈ। ਜੇ BBMB ਨੇ ਸੁੱਤੇ ਰਹੇ ਤਾਂ ਵੀ ਬਹੁਤ ਵੱਡਾ ਹੈ। ਤੁਹਾਡੇ ਕੋਲ ਐਡੀ ਵੱਡੀ ਜ਼ਿੰਮੇਵਾਰੀ ਹੋਵੇ, ਤੁਸੀਂ ਸੌਂ ਜਾਓ, ਇਹ ਬਿਲਕੁਲ ਉਹੋ ਜਿਹੀ ਗੱਲ ਹੈ ਕਿ ਆਰਮੀ ਬਾਰਡਰ ਤੇ ਹੋਵੇ ਤਾਂ ਸੁੱਤੀ ਪਵੇ।
ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਕੱਲ੍ਹ ਕਿ ਪਰਸੋਂ ਕੀਤੀ ਸੀ ਚੇਅਰਮੈਨ ਨੇ। ਉਹਨਾਂ ਦਾ ਇੱਕ ਮੇਨ ਹੈਗਾ, ਉਹਨਾਂ ਦਾ ਪ੍ਰੈਸ ਕਾਨਫਰੰਸ ਦਾ ਇਹ ਸੀਗਾ, ਅਸੀਂ ਤਾਂ ਜੀ ਇਹਨਾਂ ਸਟੇਟਾਂ ਦੀ ਨਾਲ ਰਾਏ ਮਸ਼ਵਰੇ ਨਾਲ ਹੀ ਛੱਡਿਆ, ਜਿੰਨਾ ਪਾਣੀ ਛੱਡਿਆ, ਮਤਲਬ ਉਹਨਾਂ ਦਾ।
ਇਹਦੇ 'ਚ ਕੋਈ ਰਾਏ ਮਸ਼ਵਰੇ ਦਾ ਮਤਲਬ ਨਹੀਂ ਹੈ, it's a professional decision. ਤੁਹਾਡਾ ਕੰਮ ਹੀ ਹੈ ਕਿ ਫਲੱਡ ਆ ਨਹੀਂ ਸਕਦੇ। ਇਹ Dam ਦਾ ਲੌਜਿਕ ਹੈ। ਜੇ Dam ਹੈ ਤਾਂ ਫਲੱਡ ਆਏ ਕਿੱਦਾਂ? You have to answer it. ਇਹ ਐਡੀ ਵੱਡੀ ਫੇਲਿਅਰ ਨੂੰ ਆਨਸਰ ਕਰਨ ਦੇ ਬਜਾਏ ਇਹ ਕਹੀ ਜਾਣਾ ਕਿ ਸਟੇਟ ਕਰਦੇ, ਇਹਦਾ ਮਤਲਬ ਤੁਸੀਂ ਕੁਛ ਨਹੀਂ ਕੀਤਾ।
ਅਕਾਊਂਟੇਬਿਲਟੀ ਤਾਂ ਹੋਣੀ ਚਾਹੀਦੀ ਹੈ, Probe, ਤੁਹਾਡਾ ਮਤਲਬ
ਇਹਦਾ ਜਵਾਬ ਹੀ ਉਹਨੂੰ ਦੇਣਾ ਚਾਹੀਦਾ ਸੀ ਕਿ ਸੋ ਲੌਂਗ, ਇਹ ਉਹੀ ਜਿਹੀ ਗੱਲ ਹੈ ਕਿ ਸਾਡੇ ਕੋਲ ਪੂਰਾ ਹੈਗਾ ਸਿਸਟਮ ਫਾਇਰ ਦਾ, ਪਰ ਫਿਰ ਵੀ ਅੱਗ ਲੱਗ ਗਈ ਜੀ, ਪਤਾ ਨਹੀਂ ਲੱਗਾ, ਸਵਿਚ ਹੀ ਔਨ ਕਰਨਾ ਭੁੱਲ ਗਏ। ਤੇ ਇਹੋ ਜਿਹੀ ਗੱਲ ਹੈ, ਜਦ ਤੁਹਾਡੇ ਕੋਲ ਸਾਰਾ ਕੰਟਰੋਲ ਹੈ, ਤੁਹਾਡੇ ਕੋਲ ਡਾਟਾ ਹੈ, ਤੁਹਾਡੇ ਕੋਲ ਨੌਲੇਜ ਹੈ, ਤੁਹਾਡੇ ਕੋਲ ਫੋਰਸਿਸ ਹੈ, ਉਸ ਤੋਂ ਬਾਅਦ ਤੁਸੀਂ ਇੰਨੀ ਛੋਟੀ ਜਿਹੀ ਕੈਲਕੂਲੇਸ਼ਨ ਨਾ ਕਰ ਸਕਦੇ।
ਕਿਹੋ ਜਿਹੀ Probe, ਕਿਸ ਤਰ੍ਹਾਂ ਦੀ, ਕਿਸ ਲੈਵਲ ਦੀ ਹੋਣੀ ਚਾਹੀਦੀ ਹੈ?
ਇਹ ਤਾਂ it has to be a technical probe, technical fact finding ਕਿ ਕਿੰਨੇ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਸੀ, ਕਿੰਨੀ ਇਨਫਲੋ ਸੀ, ਕਿੰਨੀ ਐਕਚੁਅਲੀ ਬਾਰਿਸ਼ ਹੋਈ, ਉਹਨਾਂ ਕਿੰਨਾ ਕਲੈਕਸ਼ਨ ਹੋਇਆ ਸੀ ਔਰ ਤੁਹਾਨੂੰ ਕਿਸ ਟਾਈਮ ਤੇ ਤੁਸੀਂ ਡਿਸੀਜਨ ਲਿਆ। ਇਹ ਸਾਰੀਆਂ ਗੱਲਾਂ ਈਜ਼ੀਲੀ, ਇਹ ਬਿਲਕੁਲ ਟੈਕਨੀਕਲ ਆਡਿਟ ਹੋਣੀ ਚਾਹੀਦੀ ਹੈ ਔਰ ਨਾਲ ਨਾਲ ਪਤਾ ਲੱਗ ਜਾਣਾ ਕਿ have anybody even ਹਾਂ, ਜੇ ਤੁਸੀਂ ਨਹੀਂ ਉਹਨੂੰ ਕਰਦੇ, ਉਹਦਾ ਐਨਾਲਿਸਿਸ ਨਹੀਂ ਕਰਦੇ, ਉਹ ਤਾਂ ਨਾਰਮਲ ਲੈਸਨ ਨਹੀਂ ਆਉਣਗੇ, ਫਿਊਚਰ ਫਿਰ ਉਹੀ ਗਲਤੀ ਕਰਨਗੇ।
ਤਾਂ ਕਿ ਫਿਊਚਰ ਫਿਰ, ਫਿਊਚਰ 'ਚ। ਲੈਸਨ ਜ਼ਰੂਰ ਚਾਹੀਦੇ।
ਆਫਟਰ ਹੋਈ ਹੈ, 88 ਤੋਂ ਬਾਅਦ ਕਿੰਨੀ ਵਾਰੀ ਗਲਤੀ ਹੋਈ ਹੈ। ਤਾਂ ਠੀਕ ਹੈ, ਪਾਣੀ, ਬਾਰਿਸ਼ ਹੀ ਘੱਟ ਹੁੰਦੀ ਸੀ, ਪਾਣੀ ਘੱਟ ਜਾਂਦਾ ਸੀ, ਉਹਦੇ ਫਲੱਡ ਕੀ ਆਉਣੇ, ਮਗਰ ਜਦੋਂ ਆਏ ਉਹ ਤਾਂ ਤੁਸੀਂ ਫੇਲ ਹੋ ਗਏ ਨਾ।
ਬਿਲਕੁਲ।
ਇਸ ਕਰਕੇ।
ਬਹੁਤ ਸ਼ੁਕਰੀਆ। ਬੈਂਸ ਹੋਰਾਂ ਨੇ ਬਹੁਤ ਬਹੁਪੱਖੀ ਗੱਲ ਕੀਤੀ ਹੈ ਕਿ, ਪਰ ਬੇਸਿਕ ਗੱਲ ਇਹਨਾਂ ਨੇ ਇਹ ਕੀਤੀ ਕਿ Dam ਜਿਹੜੇ ਹੈ ਉਹ ਹੜ੍ਹ ਰੋਕਣ ਵਾਸਤੇ ਹੈਗੇ ਤੇ ਇਹਦੇ 'ਚ ਲੈਸਨ ਲੈਣਾ ਚਾਹੀਦਾ ਹੈ ਕਿ ਕਿੱਥੇ ਫੇਲਰ ਹੋਇਆ, ਕਿਉਂ ਹੋਇਆ, ਤੇ ਉਹਦੀ ਅਕਾਊਂਟੇਬਿਲਟੀ ਵੀ ਹੋਣੀ ਚਾਹੀਦੀ ਹੈ ਤਾਂ ਕਿ ਫਿਊਚਰ ਦੇ ਵਿੱਚ, ਜਿਹੜਾ ਭਵਿੱਖ 'ਚ ਇਹੋ ਜਿਹੀ ਗਲਤੀ ਤੋਂ ਬਚਿਆ ਜਾ ਸਕਦਾ। ਪਰ ਇੱਕ ਇਹਨਾਂ ਨੇ ਬਹੁਤ, ਜਿਹੜੇ ਕਿ ਆਮ ਲੋਕੀ ਨਹੀਂ ਕਰਦੇ, ਕਿ ਜਿਹੜੇ ਪਾਣੀ ਜਾਂ Floods ਹੈਗੇ, ਕੁਦਰਤੀ ਪਾਣੀ ਦਾ ਵਹਾਅ, ਇਹ ਸਾਡੇ ਵਾਸਤੇ ਮਤਲਬ ਕੁਦਰਤੀ ਦੇਣ ਹੈ, ਕੁਦਰਤੀ ਦਾਤ ਹੈਗੀ ਹੈ ਇਹ। ਤੇ ਜੇ ਗਲਤੀ ਕਿਤੇ ਹੋਈ ਹੈ ਜਾਂ ਉਹ ਸਾਡੇ ਪਹਿਲਾਂ ਪ੍ਰੀ ਮੈਨੇਜਮੈਂਟ ਤੇ ਡਿਊਰਿੰਗ ਮੈਨੇਜ, ਜਿਹੜੀ ਬਾਰਿਸ਼ਾਂ ਮੈਨੇਜਮੈਂਟ 'ਚ ਹੋਈ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।